Sajjan Kumar ਨੂੰ 41 ਸਾਲ ਬਾਅਦ ਉਮਰ ਕੈਦ ਦੀ ਸਜ਼ਾ ਹੋਈ।
41 ਸਾਲ ਕਿਹਨੇ ਬਤੀਤ ਕੀਤੇ ਆ? ਕੋਰਟਾਂ ਨੇ, ਜਿਨ੍ਹਾਂ ਨੇ ਉਸ ਟਾਈਮ ਤਾਲੇ ਮਾਰ ਲਏ ਸੀ, ਜਾਂ ਸਰਕਾਰਾਂ ਨੇ, ਜਿਹੜੀਆਂ ਸਰਕਾਰਾਂ ਨੇ ਰਾਜ ਭਾਗ ਭੋਗਿਆ ਹੈਗਾ? ਇੰਨੀ ਖੱਜਲ ਖਰਾਬੀ ਹੋਈ ਹੋਏ ਕੌਮ ਦੀ, ਕੌਮ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਹੋਏ, ਤੇ ਆਪਾਂ ਬਿਨਾਂ ਸ਼ਰਤ ਤੋਂ ਸਮਝੌਤੇ ਕਰੀਏ। ਇਹ ਅਕਾਲੀ ਦਲ ਨੇ ਇਹ ਸਮਝੌਤੇ ਕੀਤੇ ਨੇ। ਇਹ ਅਕਾਲੀ ਦਲ ਦੀ ਨਲਾਇਕ ਲੀਡਰਸ਼ਿਪ, ਸਿੱਖ ਕੌਮ ਦੀ ਉਹ ਨਲਾਇਕ ਲੀਡਰਸ਼ਿਪ ਜਿਹੜੀ ਇਸ ਜਗ੍ਹਾ ਤੇ ਬਿਰਾਜਮਾਨ ਸੀ, ਜਿਨ੍ਹਾਂ ਨੂੰ ਇਹ ਫੈਸਲੇ ਸਖਤ ਲੈਣੇ ਚਾਹੀਦੇ ਸੀ, ਸ਼ਰਤਾਂ ਦੇ ਅਧੀਨ ਲੈ ਦੇਣੇ ਚਾਹੀਦੀਆਂ ਸੀ ਉਹਨਾਂ ਨੂੰ। ਕਿਆ ਸ਼੍ਰੋਮਣੀ ਕਮੇਟੀ ਨੇ ਅਕਾਲੀ ਦਲ ਦੇ ਪ੍ਰਧਾਨਾਂ ਨੂੰ ਕਿਤੇ ਹੁਕਮ ਕੀਤੇ ਕਿ ਇਹ ਤੁਸੀਂ ਕੀ ਬਿਨਾਂ ਸ਼ਰਤਾਂ ਦੇ ਸਮਝੌਤੇ ਕਰ ਰਹੇ ਹੈਗੇ? ਜਥੇਦਾਰਾਂ ਨੇ ਕੀ ਕਰਨਾ ਸੀ? ਅੱਜ ਜਥੇਦਾਰ ਜਦੋਂ ਉਹਨਾਂ ਨੂੰ ਚੱਕ ਕੇ ਥੱਲੇ ਲਾ ਦਿੰਦੇ ਨੇ ਤੇ ਉਹ ਬੋਲਦੇ ਨੇ। ਅੱਜ ਜਥੇਦਾਰਾਂ ਨੇ ਜਿਹੜੀ ਜਥੇਦਾਰੀ ਵਾਲੀ ਬਾਗਡੋਰ, ਜਿਹੜੀ ਚੀਜ਼ ਸੀ ਉਹਨਾਂ ਦੇ ਹੱਥ 'ਚ, ਉਹਨੂੰ ਵੀ ਇਹਨਾਂ ਨੇ ਮਲੀਆਮੇਟ ਕਰਨ ਦੀ ਕੋਸ਼ਿਸ਼ ਕੀਤੀ। ਪਹਿਲੇ ਵੀ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਦੁਬਾਰਾ ਫਿਰ ਉਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਆ। ਇਹ ਉਮਰ ਕੈਦ ਦੀ ਸਜ਼ਾ ਨਹੀਂ ਸੀ, ਦਿੱਲੀ ਦੇ ਕਿਸੇ ਚੁਰਾਹੇ ਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਸਹੂਲਤਾਂ ਵੀ ਸਰਕਾਰੀ ਮਿਲ ਰਹੀਆਂ ਨੇ, ਫਿਰ ਕਾਹਦਾ ਮੁਜਰਮ ਕਾਹਦਾ ਸਾਬਤ ਹੋਇਆ ਉਹ? ਇਹ ਅੱਖਾਂ 'ਚ ਘੱਟਾ, ਇਹ ਸਰਾਸਰ ਸਿੱਖਾਂ ਦੇ ਨਾਲ ਧੋਖਾ। ਇਹਨਾਂ ਨੇ ਤਾਂ ਗਲਾਂ 'ਚ ਟਾਇਰ ਪਾ ਪਾ ਕੇ ਛੋਟੇ ਛੋਟੇ 6-6 ਮਹੀਨੇ ਦੇ, 3-3 ਮਹੀਨੇ ਦੇ ਬੱਚਿਆਂ ਨੂੰ ਵੀ ਫੂਕਿਆ ਹੈਗਾ ਤੇ ਗਲਾਂ 'ਚ ਟਾਇਰ ਪਾ ਕੇ ਇੱਜ਼ਤ ਪੱਤ ਵੀ ਲੁੱਟੀਆਂ ਗਈਆਂ ਨੇ ਲੋਕਾਂ ਨੇ, ਪੈਰਵਾਈ ਕੀਤੀ ਹੈਗੀ ਹੈ ਉਹ ਮਾਂ ਉਹਦੀ। ਉਸ ਟਾਈਮ ਇੰਨਾ ਬੰਦਾ ਉਜਾੜ ਦੇਣਾ, ਇੰਨਾ ਬੰਦਾ ਮਾਰ ਦੇਣਾ, ਦਿੱਲੀ 'ਚ FIR ਤੇ ਬਹੁਤ ਚੰਦ ਬੰਦਿਆਂ ਦੀਆਂ ਹੋਈਆਂ ਨੇ, ਕੁਝ ਬੰਦਿਆਂ ਦੀਆਂ ਹੋਈਆਂ ਨੇ, FIR ਨਹੀਂ ਹੋਈਆਂ। ਕਤਲ ਕਰਨ ਵਾਲੇ ਕੋਲੋਂ ਤੁਸੀਂ ਮਾਫੀ ਨਹੀਂ ਮੰਗਵਾ ਸਕੇ। ਇੱਕ ਸਰਦਾਰ ਪ੍ਰਧਾਨ ਮੰਤਰੀ ਕੋਲੋਂ ਤੁਸੀਂ ਪਾਰਲੀਮੈਂਟ 'ਚ ਮਾਫੀ ਮੰਗਾਈ। ਧੜ, ਦਮ, ਅਣਖ, ਗੈਰਤ ਸਿੱਖਾਂ ਦੀ ਇਹ ਸਾਰੇ ਲੀਡਰ ਗਵਾ ਚੁੱਕੇ ਨੇ।
1984 ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ Sajjan Kumar ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਪਰ ਉਮਰ ਕੈਦ ਦੀ ਸਜ਼ਾ ਸੁਣਾਏ ਤੋਂ ਬਾਅਦ ਹੁਣ ਜਿਹੜੇ ਪੀੜਤ ਪਰਿਵਾਰ ਨੇ ਉਹ ਕਹਿ ਰਹੇ ਨੇ ਕਿ ਉਸ ਨੂੰ ਫਾਂਸੀ ਹੋਣੀ ਚਾਹੀਦੀ ਆ। ਦੋ ਜਣਿਆਂ ਦਾ ਕਤਲ ਕੀਤਾ ਸੀ ਪਿਓ ਪੁੱਤ ਦਾ, ਤੇ ਉਸ ਤੋਂ ਬਾਅਦ 41 ਸਾਲ ਬਾਅਦ ਉਮਰ ਕੈਦ ਦੀ ਸਜ਼ਾ ਹੁੰਦੀ ਆ। ਤਾਂ ਅਜਿਹੇ ਦੇ ਵਿੱਚ ਪੀੜਤ ਪਰਿਵਾਰ ਕੀ ਸੋਚਦੇ ਨੇ? ਭਾਵੇਂ ਕਿ ਜਿਹੜੇ ਉਹ ਪੀੜਤ ਪਰਿਵਾਰ ਨੇ ਦਿੱਲੀ ਵਾਲੇ ਹੋਣ, ਉਹਨਾਂ ਦੇ ਵੱਲੋਂ ਇਨਸਾਫ ਦੇ ਲਈ ਫਾਂਸੀ ਦੀ ਮੰਗ ਕੀਤੀ ਜਾ ਰਹੀ ਆ। ਸਾਡੇ ਨਾਲ ਸੁਖਵਿੰਦਰ ਸਿੰਘ ਜੀ ਨੇ, ਜਿਹੜੇ ਕਿ 1984 ਸਿੱਖ ਕਤਲੇਆਮ ਪੀੜਤ ਪਰਿਵਾਰ ਨੇ ਜਿਹੜੇ ਮੋਹਾਲੀ ਦੇ, ਉਹਨਾਂ ਦੇ ਪ੍ਰਧਾਨ ਵੀ ਨੇ, ਖੁਦ ਵੀ ਪੀੜਤ ਨੇ। ਇਹ ਵੀ ਜਮਨਾ ਨਗਰ ਦੇ ਵਿੱਚੋਂ ਉੱਜੜ ਕੇ ਆਏ ਹੋਏ ਸੀ ਜਦੋਂ ਉਹ ਕਤਲੇਆਮ ਪੂਰੇ ਮੁਲਕ ਦੇ ਵਿੱਚ ਹੋ ਰਿਹਾ ਸੀ। ਕਿਸ ਤਰੀਕੇ ਦੇ ਨਾਲ ਦੇਖਦੇ ਹੋ Sajjan Kumar ਨੂੰ 41 ਸਾਲ ਬਾਅਦ ਉਮਰ ਕੈਦ ਦੀ ਸਜ਼ਾ ਹੋਈ ਹੈ?
ਸਭ ਤੋਂ ਪਹਿਲੇ ਤਾਂ ਤੁਹਾਡੇ ਸਾਰੇ ਚੈਨਲ ਦੇ ਸਾਰੇ ਸਰੋਤਿਆਂ ਨੂੰ, ਦੇਸ਼ ਵਿਦੇਸ਼ ਦਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਣਾ ਤਾਂ ਸਰਕਾਰ ਨੇ ਸੀ ਔਰ ਜੱਜ ਸਾਹਿਬ ਨੇ ਸੀ, ਔਰ ਜੱਜ ਸਾਹਿਬ ਨੇ ਜਿਹੜੀ ਟਿੱਪਣੀ ਵੀ ਨਾਲ ਕਰ ਦਿੱਤੀ ਹੈ ਜੱਜ ਸਾਹਿਬ ਨੇ ਕਿ ਉਮਰ ਬਹੁਤ ਹੋ ਗਈ ਆ। 41 ਸਾਲ ਕਿਹਨੇ ਬਤੀਤ ਕੀਤੇ ਆ? ਕੋਰਟਾਂ ਨੇ, ਜਿਨ੍ਹਾਂ ਨੇ ਉਸ ਟਾਈਮ ਤਾਲੇ ਮਾਰ ਲਏ ਸੀ, ਜਾਂ ਸਰਕਾਰਾਂ ਨੇ, ਜਿਹੜੀਆਂ ਸਰਕਾਰਾਂ ਨੇ ਰਾਜ ਭਾਗ ਭੋਗਿਆ ਹੈਗਾ?
ਇਹ ਹੀ ਬੀਜੇਪੀ ਦੀ ਸਰਕਾਰ ਅੱਜ ਕਹਿ ਰਹੀ ਹੈ ਕਿ ਅਸੀਂ ਇਨਸਾਫ ਵਾਸਤੇ ਕਰ ਰਹੇ ਹਾਂ। ਤੀਜੀ ਟਰਮ ਹੈ ਮੋਦੀ ਦੇ ਇਹਦੇ ਉੱਤੇ। ਪਹਿਲੇ ਵਾਜਪਾਈ ਨੇ ਟਰਮ ਹੰਢਾਈ ਹੈਗੀ ਹੈ, ਉਸ ਤੋਂ ਪਹਿਲੇ ਵੀ ਇੱਕ ਵਾਰੀ ਵਾਜਪਾਈ ਨੇ ਕੁਝ ਟਾਈਮ ਲਈ ਟਰਮ ਹੰਢਾਈ ਸੀ, ਠੀਕ ਹੈ ਨਾ ਜੀ? ਇਹ ਜਿਹੜੇ ਲੋਕ ਨੇ, ਨਰਸਿਮਹਾ ਰਾਓ ਵਰਗੀਆਂ ਸਰਕਾਰਾਂ ਜਿਹੜੀਆਂ ਕਿ ਕਾਂਗਰਸ ਦੀਆਂ ਸੀ, ਨਾਲੇ ਉਹਦੇ ਨਾਲ ਹੋਰ ਕਈ ਬੰਦਿਆਂ ਦੇ ਜੁਆਇੰਟ ਉਹਨਾਂ ਨੂੰ ਸਮਰਥਨ ਕੀਤਾ ਸੀ, ਜਿਹਦੇ 'ਚ ਸਾਡੇ ਨਲਾਇਕ ਅਕਾਲੀ ਲੀਡਰ ਵੀ ਸੀ, ਜਿਹੜੇ ਬਿਨਾਂ ਸ਼ਰਤ ਤੋਂ ਇੰਨੀ ਖੱਜਲ ਖਰਾਬੀ ਹੋਈ ਹੋਏ ਕੌਮ ਦੀ, ਕੌਮ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਹੋਏ, ਤੇ ਆਪਾਂ ਬਿਨਾਂ ਸ਼ਰਤ ਤੋਂ ਸਮਝੌਤੇ ਕਰੀਏ। ਇਹ ਅਕਾਲੀ ਦਲ ਨੇ ਇਹ ਸਮਝੌਤੇ ਕੀਤੇ ਨੇ। ਇਹ ਅਕਾਲੀ ਦਲ ਦੀ ਨਲਾਇਕ ਲੀਡਰਸ਼ਿਪ, ਸਿੱਖ ਕੌਮ ਦੀ ਉਹ ਨਲਾਇਕ ਲੀਡਰਸ਼ਿਪ ਜਿਹੜੀ ਇਸ ਜਗ੍ਹਾ ਤੇ ਬਿਰਾਜਮਾਨ ਸੀ, ਜਿਨ੍ਹਾਂ ਨੂੰ ਇਹ ਫੈਸਲੇ ਸਖਤ ਲੈਣੇ ਚਾਹੀਦੇ ਸੀ, ਸ਼ਰਤਾਂ ਦੇ ਅਧੀਨ ਦੇਣੇ ਚਾਹੀਦੀਆਂ ਸੀ ਉਹਨਾਂ ਨੂੰ, ਪਰ ਉਹਨਾਂ ਨੇ ਉਹਨਾਂ ਨੂੰ ਜਿਹੜਾ ਦਿੱਤੀਆਂ, ਉਹਨਾਂ ਨਾਲ ਭਾਈਵਾਲ ਬਣੇ ਬਿਨਾਂ ਸ਼ਰਤ ਤੋਂ। ਇਹ ਕਾਰਨ ਨੇ ਉਹ। ਤੇ ਉਹ ਕੋਰਟ ਜਿਹੜੇ 41 ਸਾਲ ਉਹਨਾਂ ਨੂੰ ਖੁੱਲ੍ਹੇ ਛੱਡਤੇ, ਫਿਰ ਸਤਵੰਤ ਸਿੰਘ ਕੇਹਰ ਸਿੰਘ ਨੂੰ ਖੁੱਲ੍ਹਾ ਕਿਉਂ ਨਹੀਂ ਛੱਡਿਆ ਗਿਆ? ਸਤਵੰਤ ਸਿੰਘ ਕੇਹਰ ਸਿੰਘ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਦੋਂ ਇੰਦਰਾ ਗਾਂਧੀ ਮਾਰਤੀ, ਤੇ ਕਿੰਨੇ ਟਾਈਮ ਬਾਅਦ ਸਜ਼ਾ ਹੋ ਗਈ? ਜੇ ਜਨਰਲ ਵੈਦਿਆ ਦੀ ਨੂੰ ਪੂਨੇ ਜਾ ਕੇ ਠੋਕਿਆ ਤੇ ਉਹਨਾਂ ਨੂੰ ਜਿੰਦੇ ਸੁੱਖੇ ਹੋਣਾਂ ਨੂੰ ਫਾਂਸੀ ਦੀ ਸਜ਼ਾ ਹੋਈ, ਤੇ ਉਹਨਾਂ ਨੂੰ ਵੀ ਨਾਲ ਲੱਗਦੇ ਕੁਝ ਟਾਈਮ ਦੇ ਵਿੱਚ ਵਿੱਚ ਹੋ ਗਈ। ਸਾਡੇ ਵਾਸਤੇ, ਸਿੱਖਾਂ ਵਾਸਤੇ ਖਾਸ ਤੌਰ ਤੇ ਇਹ ਜਿਹੜਾ ਕਾਨੂੰਨ ਆ, ਇਹ ਦੋ ਨਹੀਂ ਕਈ ਤਰੀਕੇ ਦੇ ਮਾਪਦੰਡ ਨੂੰ ਲੈ ਕੇ ਚੱਲਦਾ ਹੈਗਾ। ਇਸ ਕਰਕੇ ਅਸੀਂ ਜਿਹੜੀ ਜੱਜ ਸਾਹਿਬ ਦੀ ਟਿੱਪਣੀ ਕਿ 80 ਸਾਲ ਦੀ ਉਮਰ ਹੋ ਗਈ ਆ, ਪਹਿਲੇ ਵੀ ਉਹ ਸਜ਼ਾ ਭੁਗਤ ਰਿਹਾ, ਪਹਿਲੇ ਵੀ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਦੁਬਾਰਾ ਫਿਰ ਉਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਆ। ਤੇ ਇਹ ਉਮਰ ਕੈਦ ਦੀ ਸਜ਼ਾ ਨਹੀਂ ਸੀ, ਦਿੱਲੀ ਦੇ ਕਿਸੇ ਚੁਰਾਹੇ ਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਕਿਸੇ ਉਹਦੇ ਉੱਤੇ ਕਹਿ ਲਓ ਕਿ ਦਿੱਲੀ ਦੇ ਕਿਸੇ ਸ਼ਮਸ਼ਾਨ ਘਾਟ ਜਾਂ ਜਿੱਥੇ ਫਾਂਸੀ ਦੀ ਸਜ਼ਾ ਦਿੰਦੇ ਨੇ, ਉਹ ਜਗ੍ਹਾ 'ਤੇ ਸਜ਼ਾ ਨਹੀਂ ਸੀ ਦੇਣੀ ਚਾਹੀਦੀ। ਜੱਜ ਸਾਹਿਬ ਨੂੰ ਉਹਦੀ ਉਮਰ ਜਾਂ ਉਹਦੀ ਉਹ ਚੀਜ਼ ਨੂੰ ਨਹੀਂ ਦੇਖਣਾ, ਜਿਹੜੇ ਘਿਨੌਣੇ ਕਰਮ, ਮੰਨ ਲਓ ਇਸ ਤੋਂ ਬਾਅਦ ਹੋਰ ਕੇਸ ਵਿੱਚ ਫਿਰ ਉਹ ਲੋੜੀਂਦਾ ਤੇ ਫਿਰ ਉਹਦੀ ਸਜ਼ਾ ਹੋ ਗਈ ਫਿਰ। ਤੇ ਜੱਜ ਸਾਹਿਬ ਨੂੰ ਇੱਕ ਹੋਰ ਕੁਐਸਚਨ ਹੈ ਵੀ ਇਹ ਹਿੰਦੁਸਤਾਨ ਦੇ ਸਿਸਟਮ ਨੂੰ, ਕਾਨੂੰਨ ਨੂੰ, ਕਾਨੂੰਨ ਵਿਵਸਥਾ ਨੂੰ ਪੁੱਛਣਾ ਚਾਹੁੰਦੇ ਹਾਂ। ਅਜੇ ਤਾਂ ਤੁਸੀਂ ਦਿੱਲੀ ਦਾ ਇਨਸਾਫ ਨਹੀਂ ਦਿੱਤਾ, ਬਾਕੀ ਸਟੇਟਾਂ ਦੇ ਅੰਦਰ ਬਹੁਤ ਕੁਝ ਹੋਇਆ, ਹਰਿਆਣੇ 'ਚ ਬਹੁਤ ਕੁਝ ਹੋਇਆ, ਯਮੁਨਾ ਨਗਰ ਦੇ ਅੰਦਰ ਬਹੁਤ ਕੁਝ ਹੋਇਆ, ਹੁਣ ਚਿੱਲੜ ਦਾ ਮੁੱਦਾ ਹੈਗਾ, ਕਾਨਪੁਰ ਦੇ ਮੁੱਦੇ ਹੈਗੇ ਨੇ, ਉਹਨਾਂ ਦੇ ਵਿੱਚ ਕੀ ਕੀ ਆਇਆ ਹੋਇਆ।
ਤੁਸੀਂ ਵੀ ਜਮਨਾ ਨਗਰ ਤੋਂ ਉੱਜੜ ਕੇ ਆਏ ਹੋ, ਤੁਸੀਂ ਨੇ ਵੀ ਉਹ ਸੰਤਾਪ ਹੰਢਾਇਆ, ਤੁਸੀਂ ਬਹੁਤ ਛੋਟੇ ਸੀ ਉਸ ਸਮੇਂ ਦੇ ਵਿੱਚ, ਤੁਸੀਂ ਨੇ ਵੀ ਆਪਣੇ ਅੱਖੀਂ ਦੇਖਿਆ ਕਿ ਇੱਕ ਸਿੱਖ ਦਾ ਕਤਲ ਹੁੰਦਾ।
ਦੇਖੋ ਜੀ, ਮੇਰੇ ਸਾਹਮਣੇ ਤਾਂ ਮੈਂ ਕਈ ਵਾਰੀ ਕਹਿ ਚੁੱਕਾ ਕਿ ਜਿਸ ਤਰ੍ਹਾਂ ਇੱਕ ਬੰਦੇ ਨੂੰ ਸਕੂਟਰ ਤੋਂ ਉਤਾਰ ਕੇ ਉਹਦਾ ਹੀ ਪੈਟਰੋਲ ਕੱਢ ਕੇ ਉਹਨੂੰ ਅੱਗ ਲਗਾਈ ਜਾਏ, ਔਰ ਉਹ ਅੱਜ ਬੀਜੇਪੀ ਦਾ ਐਮਸੀ ਹੋਏ ਯਮੁਨਾ ਨਗਰ ਦੇ ਅੰਦਰ, ਤੇ ਇਹ ਕਹਿੰਦੇ ਹੋਣ ਕਿ ਅਸੀਂ ਦੇਖੋ ਜੀ, ਅਸੀਂ ਇਹ 1984 ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਵਿੱਚ ਅਸੀਂ ਅੱਗੇ ਹੋ ਕੇ ਅਸੀਂ ਇਹ ਲੜਾਈ ਨੂੰ ਉਹ ਕੀਤਾ ਗਾ। ਨਹੀਂ, ਇਹ ਕੀਤਾ ਨਹੀਂ ਹੈਗਾ। ਇਹ ਚੰਦਰਮਾ ਤੇ ਲੱਗੇ ਦਾਗ ਵਿੱਚ ਇਹ ਦਾਗ ਲੱਗਾ ਹੋਇਆ ਇਸ ਦੇਸ਼ ਤੇ, ਇਹ ਦੇਸ਼ ਦੇ ਉੱਤੇ ਦਾਗ ਹੈਗਾ, ਇਹ ਧੋਤਾ ਨਹੀਂ ਇਹਨਾਂ ਨੇ। ਇਹ ਜਿਹੜੀ ਇਹਨਾਂ ਨੇ ਖੁਸ਼ੀ ਸਮਝਦੇ ਨੇ, ਅਸੀਂ ਇਸ ਤੋਂ ਨਾ ਖੁਸ਼ ਹੈਗੇ ਹਾਂ।
ਉਹ ਪੀੜਤ ਪਰਿਵਾਰਾਂ ਨੇ ਇਹ ਵੀ ਕਿਹਾ ਕਿ ਅਸੀਂ ਹੁਣ ਅੱਗੇ ਅਦਾਲਤ ਦੇ ਵਿੱਚ ਜਾਵਾਂਗੇ, ਫਾਂਸੀ ਦੀ ਸਜ਼ਾ ਦੇ ਲਈ ਪੈਰਵਾਈ ਕਰਾਂਗੇ, ਫਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਹੈ।
ਮੈਂ ਕਹਿੰਦਾ ਫਾਂਸੀ ਦੀ ਸਜ਼ਾ ਉਹ ਵੀ ਛੁਪ ਛਪੀਤੇ ਨਹੀਂ ਹੋਣੀ ਚਾਹੀਦੀ, ਓਪਨ ਪਬਲਿਕਲੀ ਹੋਣੀ ਚਾਹੀਦੀ ਹੈ। ਇਹ ਕਿਸੇ ਚੌਰਾਹੇ ਦੇ ਉੱਤੇ ਖੜੇ ਕਰਕੇ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ, ਤਾਂ ਹੀ ਮਤਲਬ ਕਿ ਉਹ ਫਾਂਸੀ ਦੀ ਸਜ਼ਾ ਵੀ ਉਹਨੂੰ ਚੁਰਾਹੇ ਦੇ ਵਿੱਚ ਵੀ ਘੱਟ ਆ ਵੈਸੇ, ਕਿਉਂਕਿ 41 ਸਾਲ ਦੀ ਜ਼ਿੰਦਗੀ। ਮੈਂ ਕਹਿ ਰਿਹਾ ਮੈਨੂੰ ਇਸ ਤਰੀਕੇ ਦੇ ਜਿਹੜੇ ਬੰਦਿਆਂ ਨੇ ਮਾਰੇ ਨੇ, ਉਹ ਬੰਦਿਆਂ ਨੂੰ ਮਾਰਨ ਦੀ ਪਰਮਿਸ਼ਨ ਦੇ ਦਿਓ। ਤੁਸੀਂ ਉਹਨੂੰ 40 41 ਸਾਲ ਬਾਅਦ ਸਜ਼ਾ ਦੇ ਰਹੇ ਹੋ, ਮੈਨੂੰ ਤੁਸੀਂ 20 ਸਾਲ ਬਾਅਦ ਮੈਨੂੰ ਫਾਂਸੀ ਦੇ ਸਜ਼ਾ, ਮੈਂ ਫਾਂਸੀ ਦੀ ਸਜ਼ਾ ਜਿਹੜੇ ਚੁਰਾਹੇ ਤੇ ਕਹੋਗੇ ਮੈਂ ਉਸ ਜਗ੍ਹਾ ਤੇ ਚੁਰਾਹੇ ਤੇ ਲਟਕ ਕੇ ਫਾਂਸੀ ਦੀ ਸਜ਼ਾ ਕਬੂਲਣ ਨੂੰ ਤਿਆਰ ਹੈਗਾ। ਮੈਨੂੰ ਦਿਓ ਪਰਮਿਸ਼ਨ, ਮੈਨੂੰ ਲਿਖਤੀ ਤੌਰ ਤੇ ਦੇਵੇ ਕੋਰਟ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹੈਗਾ। ਪਰ ਇਹ ਕਿਆ ਕੰਮ, ਉਹਨੇ ਤੇ ਇੱਕ ਥੋੜੀ ਪਹਿਲੇ ਵੀ ਸਜ਼ਾ ਭੁਗਤ ਰਿਹਾ ਉਹ ਉਮਰ ਕੈਦ ਦੀ, ਫਿਰ ਦੁਬਾਰਾ ਹੋ ਗਈ।
ਪਹਿਲਾਂ ਵੀ
ਹੁਣ ਦੋ ਬੰਦਿਆਂ ਦੇ ਕੱਲ ਨੂੰ ਫਿਰ ਆ ਜਾਏਗਾ, ਫਿਰ
ਚੱਲੂਗੀ ਬਰਾਬਰ, ਉਹ ਤਾਂ ਫਿਰ ਇੱਕਦਮ ਖਤਮ ਹੋ ਜਾਣੀ ਹੈ।
ਫਿਰ ਕਿਆ ਫਾਇਦਾ ਉਹਦਾ? ਨਾਲੇ ਜ਼ਿੰਦਗੀ ਜੀ ਕੇ ਕਿਆ ਕੋਰਟ ਨੇ ਜਿਹੜੀਆਂ ਸਹੂਲਤਾਂ ਸਰਕਾਰੀ ਲੈ ਰਿਹਾ, ਪੈਨਸ਼ਨਾਂ ਲੈ ਰਿਹਾ ਐਮਪੀ ਰਾਜ ਸਭਾ ਮੈਂਬਰ ਦੀਆਂ ਜਾਂ ਉੱਥੇ ਦੇ ਐਮਐਲਏ ਵੀ ਰਿਹਾ ਹੈਗਾ, ਉਹ ਜਿਹੜੀਆਂ ਸਹੂਲਤਾਂ ਲੈ ਰਿਹਾ, ਕੀ ਸਹੂਲਤਾਂ ਉਹਦੀਆਂ ਵਾਪਸ ਲਈਆਂ?
ਉਹ ਮਿਲ ਰਹੀਆਂ ਨੇ ਹਲੇ ਵੀ।
ਮੈਂ ਉਹੀ ਗੱਲ ਕਰਨਾ ਨਾ, ਸਹੂਲਤਾਂ ਵੀ ਸਰਕਾਰੀ ਮਿਲ ਰਹੀਆਂ ਨੇ, ਫਿਰ ਕਾਹਦਾ ਮੁਜਰਮ ਕਾਹਦਾ ਸਾਬਤ ਹੋਇਆ ਉਹ? ਇਹ ਅੱਖਾਂ 'ਚ ਘੱਟਾ, ਇਹ ਸਰਾਸਰ ਸਿੱਖਾਂ ਦੇ ਨਾਲ ਧੋਖਾ, ਸਿੱਖਾਂ ਦਾ ਅਨਿਆਏ ਨਹੀਂ ਹੋਇਆ। ਇਹ ਦੇਸ਼ ਨਹੀਂ ਧੋਣਾ ਚਾਹੁੰਦਾ ਔਰ ਨਾ ਹੀ ਇਹਦੇ ਤੇ ਹਿਊਮਨ ਰਾਈਟਸ ਦੀਆਂ ਜਿਹੜੇ ਆਪਣੇ ਆਪ ਨੂੰ ਥੰਮ ਕਹਿਣ ਵਾਲੇ ਦੇਸ਼ ਨੇ, ਉਹਨਾਂ ਨੇ ਵੀ ਇਹਦੇ ਉੱਤੇ ਕੋਈ ਠੋਸ ਕਾਰਵਾਈ ਨਹੀਂ ਕੀਤੀ। ਇਸ ਕਰਕੇ ਅਸੀਂ ਮਨੋਂ ਅਸੀਂ ਇਹ ਗੱਲ ਕਹਿੰਦੇ ਆ ਕਿ ਇਹ ਜਿਹੜੀ ਸਜ਼ਾਵਾਂ ਹੋਈਆਂ ਜਾਂ ਸਜ਼ਾ ਦੀ ਗੱਲ ਕੀਤੀ ਆ, ਇੰਨੀ ਉਮਰ ਇੰਨੀ ਸ਼ਾਹੀ ਤਰੀਕੇ ਦੇ ਨਾਲ ਭੁਗਤ ਕੇ ਉਹ ਅੱਜ ਕਹਿ ਲਓ ਕਿ ਉਮਰ ਕੈਦ ਪਹਿਲੇ ਵੀ ਉਹ ਜੇਲ੍ਹ ਵਿੱਚ ਭੁਗਤ ਰਿਹਾ ਸੀ ਤੇ ਉਹਨੂੰ ਦੂਜੇ ਕੇਸ ਵਿੱਚ ਦੇ ਦੇਣੀ, ਇਹ ਕੋਈ ਉਹ ਨਹੀਂ। ਉਹਨੂੰ ਤਾਂ ਜੱਜ ਸਾਹਿਬ ਨੂੰ ਜਿਹੜਾ ਫੈਸਲਾ ਸੀ ਉਹ ਸੋਚ ਸਮਝ ਕੇ ਦੇਣਾ ਚਾਹੀਦਾ ਸੀ ਔਰ ਉਸ ਦੇਣਾ ਚਾਹੀਦਾ ਸੀ ਜਿਹੜੀ ਕਮਿਊਨਿਟੀ, ਜਿਹੜੇ ਸਿੱਖ ਇਹ ਗੱਲ ਨੂੰ ਇਨਸਾਫ ਤੋਂ ਕਹਿ ਰਹੇ ਨੇ ਕਿ ਸਾਨੂੰ ਇਨਸਾਫ ਨਹੀਂ ਦੇਸ਼ ਵਿੱਚ ਮਿਲ ਰਿਹਾ, ਜੱਜ ਸਾਹਿਬ ਨੂੰ ਉਹ ਚੀਜ਼ਾਂ ਨੂੰ ਵੀ ਨਾਲ ਦੇਖਣਾ ਚਾਹੀਦਾ ਹੈਗਾ ਸੀ ਕਿ ਜਦੋਂ ਚੀਜ਼ਾਂ ਸਾਬਤ ਹੋ ਰਹੀਆਂ ਨੇ, ਫਿਰ ਤੁਸੀਂ ਸਤਵੰਤ ਸਿੰਘ ਕੇਹਰ ਸਿੰਘ ਨੂੰ ਕਿੰਜ ਫਾਂਸੀ ਦੇ ਦਿੱਤੀ ਬਾਈ? ਤੁਸੀਂ ਫਿਰ ਜਿੰਦੇ ਸੁੱਖੇ ਨੂੰ ਕਾ ਫਾਂਸੀ ਕਹਿੰਦੇ? ਉਹਨਾਂ ਦੇ ਇੱਕ ਬੰਦੇ ਦਾ ਕਤਲ ਕੀਤਾ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਇਹਨਾਂ ਨੇ ਤਾਂ ਗਲਾਂ 'ਚ ਟਾਇਰ ਪਾ ਪਾ ਕੇ ਛੋਟੇ ਛੋਟੇ 6-6 ਮਹੀਨੇ ਦੇ, 3-3 ਮਹੀਨੇ ਦੇ ਬੱਚਿਆਂ ਨੂੰ ਵੀ ਫੂਕਿਆ ਹੈਗਾ ਤੇ ਗਲਾਂ 'ਚ ਟਾਇਰ ਪਾ ਕੇ ਇੱਜ਼ਤ ਪੱਤ ਵੀ ਲੁੱਟੀਆਂ ਗਈਆਂ ਨੇ ਲੋਕਾਂ ਨੇ, ਪੈਰਵਾਈ ਕੀਤੀ ਹੈਗੀ ਹੈ ਉਹਦੀ ਉਸ ਟਾਈਮ। ਤੇ ਇਹ ਕਿਸ ਤਰੀਕੇ ਦੀ ਸਜ਼ਾ ਭੁਗਤਣ ਦੇ ਹੋਣੀ ਚਾਹੀਦੀ ਸੀ ਔਰ ਕਿਸ ਤਰੀਕੇ ਦੀ ਤੁਸੀਂ ਸਜ਼ਾ ਦੇ ਰਹੇ ਹੋ? ਇਹ ਤੁਸੀਂ ਕੀ ਨਿਆਂ ਦੇ ਰਹੇ ਹੈਗੇ ਹੋ? ਨਹੀਂ।
ਹਾਲੇ ਹੋਰ ਕਿੰਨੇ ਕੁ ਕੇਸ ਨੇ ਜਿਹੜੇ ਹਾਲੇ ਉਹ ਉਸ ਆਖਰੀ ਪੜਾਅ ਤੱਕ ਨਹੀਂ ਪਹੁੰਚੇ? ਹਾਲੇ ਵੀ ਜਿਹੜੇ ਕਈ ਗੁਨਾਹਗਾਰ ਨੇ ਉਹ ਬਾਹਰ ਘੁੰਮਦੇ ਨੇ, ਹਾਲੇ ਵੀ ਹੋ ਰਹੇ ਹੈਗੇ ਨੇ।
ਕੇਸ ਇਹ ਤਾਂ ਕੁਛ ਵੀ ਨਹੀਂ। ਇੰਨਾ ਬੰਦਾ ਉਜਾੜ ਦੇਣਾ, ਇੰਨਾ ਬੰਦਾ ਮਾਰ ਦੇਣਾ, ਦਿੱਲੀ 'ਚ FIR ਤੇ ਬਹੁਤ ਚੰਦ ਬੰਦਿਆਂ ਦੀਆਂ ਹੋਈਆਂ ਨੇ, ਕੁਝ ਬੰਦਿਆਂ ਦੀਆਂ ਹੋਈਆਂ ਨੇ, FIR ਨਹੀਂ ਹੋਈਆਂ। ਇੱਥੇ ਸਾਡੇ ਕੋਲ ਇੱਕ ਹਰਜੀਤ ਸਿੰਘ ਹੈਗੇ ਆ, ਤੁਹਾਨੂੰ ਉਹ ਮਿਲਾਏ ਵੀ ਸੀ, ਤੁਸੀਂ ਉਹ ਇੰਟਰਵਿਊ ਵੀ ਕੀਤੀ ਆ। ਉਹਨਾਂ ਦੇ ਪਿਓ ਨੂੰ, ਉਹ ਫਸਟ ਕਲਾਸ ਸੀ ਬੰਦੇ ਔਰ ਡਾਕਟਰ ਮਨਮੋਹਨ ਸਿੰਘ ਦੇ ਨਾਲ ਉਹਨਾਂ ਦੀ ਯਾਰੀ ਦੋਸਤੀ ਵੀ ਸੀ। ਉਹ ਬੰਦਿਆਂ ਨੂੰ ਜੇ ਰੇਲ ਗੱਡੀ ਦੇ ਅੰਦਰ ਫਸਟ ਕਲਾਸ ਦੇ ਅੰਦਰ ਬੈਠਿਆਂ ਨੂੰ ਅੱਗ ਲਗਾਈ ਗਈ ਹੈ, ਕੀ ਉਹਨਾਂ ਨੂੰ ਇਨਸਾਫ ਮਿਲ ਗਿਆ? ਕਈ ਕੇਸ ਨੇ, ਇੱਕ ਨਹੀਂ ਹਜ਼ਾਰਾਂ ਹੀ ਕੇਸ ਨੇ। ਇਸ ਕਰਕੇ ਇਹ ਦੇਸ਼ ਤੇ ਮੱਥੇ ਤੇ ਅਸੀਂ ਇਸੀ ਗੱਲ ਕਹਿੰਦੇ ਆ, ਜਿਸ ਤਰ੍ਹਾਂ ਚੰਦਰਮਾ ਦੇ ਮੱਥੇ ਉੱਤੇ ਧੱਬਾ ਲੱਗਿਆ, ਗ੍ਰਹਿਣ ਲੱਗਿਆ ਹੋਇਆ, ਇਸ ਤਰੀਕੇ ਨਵੰਬਰ 1984 ਹਿੰਦੁਸਤਾਨ ਦੇ ਮੱਥੇ ਤੇ ਗ੍ਰਹਿਣ ਲੱਗ ਗਿਆ, ਧੱਬਾ ਲੱਗ ਚੁੱਕਾ। ਪਰ ਇਹ ਦੇਸ਼ ਨੇ ਧੋਣ ਦੀ, ਇਹਨੂੰ ਸਾਫ਼ ਕਰਨ ਦੀ, ਇਹਨੂੰ ਪੋਚਣ ਦੀ, ਸਿੱਖਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਗਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਨਿਆਂ ਪ੍ਰਣਾਲੀ ਨੇ, ਨਾ ਹੀ ਕਿਸੇ ਸਰਕਾਰ ਨੇ। ਸਰਕਾਰਾਂ ਵੀ ਬਹੁਤ ਆ ਗਈਆਂ 40 ਸਾਲ ਦੇ ਅੰਦਰ, ਮਤਲਬ ਕਿ 8 5 40, 8 ਸਰਕਾਰਾਂ, 8 ਵਾਰੀ MP ਪ੍ਰਧਾਨ ਮੰਤਰੀ ਬਣ ਚੁੱਕੇ ਨੇ ਔਰ ਸਾਰੇ MP ਔਰ ਪ੍ਰਧਾਨ ਜਿੰਨੇ ਵੀ ਬਣੇ ਨੇ ਰੋਟੀਆਂ ਸੇਕਣ ਤੋਂ ਸਿਵਾਏ ਸਾਡੇ ਮੁੱਦੇ ਦੇ ਉੱਤੇ ਕੁਝ ਨਹੀਂ ਕੀਤਾ।
ਕੀ ਤੁਹਾਡੇ ਮੁੱਦੇ ਤੇ ਤੁਹਾਨੂੰ ਸਹੂਲਤਾਂ ਦੇਣ ਦੇ ਨਾਮ ਤੇ ਸਿਰਫ ਸਿਆਸਤ ਹੀ ਹੋਈ ਹੈ?
ਬਿਲਕੁਲ ਜੀ। ਦੇਖੋ, 32,000 ਪਰਿਵਾਰ, 32 ਤੋਂ 35,000 ਪਰਿਵਾਰ Punjab 'ਚ ਆਇਆ। ਕਿਆ 32 ਤੋਂ 35,000 ਪਰਿਵਾਰ ਨੂੰ ਸੈਟਲ ਕੀਤਾ ਕਿਸੇ ਨੇ? ਕਿਆ ਸ਼੍ਰੋਮਣੀ ਕਮੇਟੀ ਨੇ ਕੋਈ ਸਿਸਟਮ ਅਪਣਾਇਆ? ਕਿਆ ਸ਼੍ਰੋਮਣੀ ਕਮੇਟੀ ਨੇ ਅਕਾਲੀ ਦਲ ਦੇ ਪ੍ਰਧਾਨਾਂ ਨੂੰ, ਹੋਰ ਸੰਸਥਾਵਾਂ ਨੂੰ ਕਿਤੇ ਹੁਕਮ ਕੀਤੇ ਕਿ ਇਹ ਤੁਸੀਂ ਕੀ ਬਿਨਾਂ ਸ਼ਰਤਾਂ ਦੇ ਸਮਝੌਤੇ ਕਰ ਰਹੇ ਹੈਗੇ ਹੋ? ਇਹ ਕਿਹਨੇ ਕਰਨੇ ਸੀ? ਜਥੇਦਾਰਾਂ ਨੇ ਕੀ ਕਰਨਾ ਸੀ? ਅੱਜ ਜਥੇਦਾਰ ਜਦੋਂ ਉਹਨਾਂ ਨੂੰ ਚੱਕ ਕੇ ਥੱਲੇ ਲਾ ਦਿੰਦੇ ਨੇ ਤੇ ਉਹ ਬੋਲਦੇ ਨੇ। ਅੱਜ ਜਥੇਦਾਰਾਂ ਨੇ ਜਿਹੜੀ ਜਥੇਦਾਰੀ ਵਾਲੀ ਬਾਗਡੋਰ, ਜਿਹੜੀ ਚੀਜ਼ ਸੀ ਉਹਨਾਂ ਦੇ ਹੱਥ 'ਚ, ਉਹਨੂੰ ਵੀ ਇਹਨਾਂ ਨੇ ਮਲੀਆਮੇਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਉਹ ਤਾਂ ਹੁਣ ਪੋਸਟਾਂ ਪਾ ਰਹੇ ਨੇ ਲੀਡਰ, ਕਹਿੰਦੇ ਨੇ ਕਿ ਅਸੀਂ ਲੰਮੀ ਲੜਾਈ ਲੜੀ ਹੈ ਤਾਂ ਹੀ ਉਸ ਦਾ ਨਤੀਜਾ ਅੱਜ ਸਜ਼ਾਵਾਂ ਜਿਹੜੀਆਂ ਹੋ ਰਹੀਆਂ ਨੇ ਇਹ ਮਾਮਲਿਆਂ ਦੇ ਵਿੱਚ, 84 ਕਤਲੇਆਮ ਦੇ ਵਿੱਚ। ਮੈਂ ਦੇਖਿਆ ਕਈ ਅਕਾਲੀ ਲੀਡਰਾਂ ਦੇ ਜਿਹੜੇ ਵੱਡੇ ਲੀਡਰ, ਉਹਨਾਂ ਪੋਸਟਾਂ ਪਾਈਆਂ ਹੋਈਆਂ ਨੇ FACEBOOK ਤੇ।
ਕੋਈ ਵੱਡੇ ਲੀਡਰ ਨਹੀਂ, ਉਹ ਮੀਡੀਆ ਨੇ ਵੱਡੇ ਬਣਾਤੇ ਜਾਂ ਉਹ ਘਰੋਂ ਵੱਡੇ ਤਗੜੇ ਸੀ ਤੇ ਉਹ ਉਹਨਾਂ ਦੀ ਕਹਿ ਲਓ ਕਿ ਉੱਪਰੋਂ ਉਹਨਾਂ ਨੇ ਸਾਡੇ ਨਾਮ ਤੇ ਸਿਆਸਤ ਕਰਕੇ ਹੱਡਿਆਂ ਕੁੱਤਿਆਂ ਦੇ ਅੱਗੇ ਸਾਡੇ ਮਾਸ ਸੱਟ ਕੇ ਤੇ ਉਹ ਨਾਮ ਦੀ ਚੋਣ ਮੈਨੀਫੈਸਟੋ ਬਣਾ ਕੇ ਤੇ ਝੂਠੇ ਗੱਲਾਂ ਕਰਕੇ ਉਹ ਵੱਡੇ ਲੀਡਰ ਬਣਨ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਨਿਗਾਹ 'ਚ ਉਹ ਵੱਡੇ ਲੀਡਰ ਨਹੀਂ ਹੈਗੇ। ਵੱਡੇ ਲੀਡਰ ਉਹ ਤਦ ਹੁੰਦੇ ਜੇ ਕੌਮ ਦੀ ਗੱਲ ਕਿਸੇ ਨੇ ਕੀਤੀ ਹੈ। ਐਵੇਂ ਕਹਿ ਦੇਣਾ ਜਦੋਂ ਕੋਈ ਗੱਲ ਹੋ ਜਾਣੀ, ਉਹ 2 ਲੱਖ ਰੁਪਇਆ ਜੀ ਅਸੀਂ ਡਾਕਟਰ ਮਨਮੋਹਨ ਸਿੰਘ ਕੋਲੋਂ ਕਰਕੇ ਕਰਾ ਲਿਆ, ਅਸੀਂ ਉਹ ਕਰਾ ਲਿਆ। ਉਹ ਕਤਲ ਕਰਨ ਵਾਲੇ ਕੋਲੋਂ ਤੁਸੀਂ ਮਾਫੀ ਨਹੀਂ ਮੰਗਵਾ ਸਕੇ। ਇੱਕ ਸਰਦਾਰ ਪ੍ਰਧਾਨ ਮੰਤਰੀ ਕੋਲੋਂ ਤੁਸੀਂ ਪਾਰਲੀਮੈਂਟ 'ਚ ਮਾਫੀ ਮੰਗਾਈ, ਉਦੋਂ ਕਿੱਥੇ ਸੀ ਜਦੋਂ ਡਾਕਟਰ ਮਨਮੋਹਨ ਸਿੰਘ ਨੇ ਇੱਕ ਸ਼ਬਦ ਬੋਲਿਆ ਸੀ ਨਾਲ ਤੁਸੀਂ ਉਹਨਾਂ ਦੀ ਜਿਹੜੀ ਉਸ ਟਾਈਮ ਪਾਰਲੀਮੈਂਟ 'ਚ ਬੋਲੇ ਨੇ, ਬਟ ਮੈਂ ਮਾਫੀ ਮੰਗ ਰਿਹਾ, ਬਟ ਦੇ ਵਿੱਚ ਬੜਾ ਕੁਛ ਹੈ। ਇਹ ਦੇਸ਼ ਨੂੰ, ਇਹ ਉਹ ਹਿਊਮਨ ਰਾਈਟਸ ਨੂੰ, ਉਹ ਦੇਸ਼ਾਂ ਨੂੰ ਸੋਚਣਾ ਚਾਹੀਦਾ ਕਿ ਉਹ doctor Manmohan Singh the but ਕੀ ਹੈ। ਉਹ ਕੋਰਟਾਂ ਨੂੰ ਸਮਝਣਾ ਚਾਹੀਦਾ ਬਟ ਕੀ ਹੈ। ਬਟ ਇਹ ਆ ਕਿ ਮੈਂ ਤਾਂ ਕਸੂਰਵਾਰ ਨਹੀਂ ਸੀ, ਮੈਂ ਤਾਂ ਸਿੱਖ ਹਾਂ, ਮੇਰੇ ਤੋਂ ਹੀ ਮਾਫੀ ਮੰਗਵਾ ਕੇ, ਮੈਂ ਤਾਂ ਕਤਲ ਨਹੀਂ ਕੀਤਾ, ਮੈਂ ਕਤਲ ਕਰਨ ਦੀ ਪਰਮਿਸ਼ਨ ਨਹੀਂ ਦਿੱਤੀ ਹੈਗੀ। ਵੱਡਾ ਦਰਖਤ ਗਿਰਤਾ ਤੇ ਧਰਤੀ ਹਿਲਤੀ ਆ। ਤੇ ਜਦੋਂ ਫਿਰ ਉਹੀ ਬੰਦਾ ਜਿਹੜਾ ਉਹ ਬੰਦੇ ਦਾ ਹੀ ਕਤਲ ਹੋਇਆ ਰਾਜੀਵ ਗਾਂਧੀ ਦਾ, ਫਿਰ ਉਹਦੇ ਤਾਂ ਬਾਹਰ ਘੁੰਮਦੇ ਨੇ ਤੇ ਸਾਡੇ ਵਾਲੇ ਅੰਦਰ ਨੇ 35-35 ਸਾਲ ਦੀਆਂ ਸਜ਼ਾਵਾਂ ਭੁਗਤ ਕੇ ਵੀ।
ਬਿਲਕੁਲ। ਇੱਕ ਚੀਜ਼ ਹੋਰ ਦੱਸੋ ਮੈਨੂੰ, ਮੈਨੂੰ ਇਹ ਵੀ ਪਤਾ ਲੱਗਿਆ ਕਿ ਜਿਹੜੇ ਉਰੇ ਪੀੜਤ ਪਰਿਵਾਰ ਮੋਹਾਲੀ ਦੇ ਵਿੱਚ ਰਹਿੰਦੇ ਨੇ ਤਾਂ ਉਹ ਹਾਲੇ ਤੱਕ ਵੀ ਬਿਲਕੁਲ ਸੈੱਟ ਨਹੀਂ ਹੋ ਸਕੇ, ਉਹਨਾਂ ਦੇ ਉੱਪਰ ਲੱਖਾਂ ਦਾ ਕਰਜ਼ਾ ਚੜ੍ਹ ਗਿਆ, ਉਹਨਾਂ ਦੇ ਬੱਚੇ ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਅੱਗੇ ਉਹਨਾਂ ਦੀ ਪੜ੍ਹਾਈ ਦਾ ਵੀ ਜਿਹੜਾ ਰੱਬ ਹੀ ਰਾਖਾ।
ਤੁਸੀਂ ਗੱਲ ਕਹਿੰਦੇ ਹੋ ਜਿਹੜੀਆਂ ਇਹਨਾਂ ਨੇ ਪਾਲਿਸੀਆਂ ਬਣਾਈਆਂ, ਇਹ ਚੰਡੀਗੜ੍ਹ ਨਾਲ ਹੀ ਹੈ। ਤੁਸੀਂ ਚੰਡੀਗੜ੍ਹ ਦੇ ਵੀਸੀ ਕੋਲ ਚਲੇ ਜਾਓ, ਉਹਨੂੰ ਪੁੱਛੋ ਕਿ ਤੁਸੀਂ ਇੱਕ ਪਾਲਿਸੀਆਂ ਬਣਾਈਆਂ ਸੀ ਜਿਹਦੇ 'ਚ ਰਿਜ਼ਰਵੇਸ਼ਨ ਕੀਤੀ ਸੀ, ਕਿਆ ਤੁਹਾਡੀ ਰਿਜ਼ਰਵੇਸ਼ਨ ਹੈਗੀ ਆ? ਮੈਂ 17-18 ਸਾਲ ਦੀ ਉਮਰ ਮੰਨ ਲਓ ਹੈਗੀ ਸੀ ਜਦੋਂ ਮੈਂ ਇੱਥੇ ਆ ਗਿਆ, ਠੀਕ ਹੈ ਨਾ ਜੀ? ਮੈਂ 10ਵੀਂ ਦੀ ਪੜ੍ਹਾਈ ਕਰਕੇ ਇੱਥੇ ਆ ਗਿਆ, ਮੈਂ ਨਹੀਂ ਪੜ੍ਹ ਸਕਿਆ। ਕਿ ਮੇਰੇ ਬੱਚੇ ਨੂੰ ਪੜ੍ਹਨ ਦਾ ਅਧਿਕਾਰ ਨਹੀਂ? ਮੇਰੇ ਬੱਚੇ ਨੂੰ ਸਹੂਲਤ ਨਹੀਂ ਦਿੰਦੇ, ਕਹਿੰਦੇ ਪੋਤਾ ਹੈ। ਤੇ ਮੈਨੂੰ ਤੁਸੀਂ ਬੇਰੁਜ਼ਗਾਰ ਕਰਤਾ। ਮੇਰੀ ਵਾਈਫ MA BEd ਆ, ਮੈਨੂੰ ਤੁਸੀਂ ਰੁਜ਼ਗਾਰ ਵੀ ਨਹੀਂ ਦਿੱਤਾ। ਮੈਨੂੰ ਕਿਤੇ ਪੀਅਨ ਭਰਤੀ ਕੀਤਾ? ਮੈਨੂੰ ਪੀਅਨ ਹੀ ਭਰਤੀ ਕਰ ਦਿੰਦੇ, ਮੈਨੂੰ ਕਿਤੇ ਨੌਕਰੀ ਦੇ ਦਿੰਦੇ। ਨਹੀਂ, ਮੈਂ ਉਹ ਜ਼ਿੰਦਗੀ ਦੇ ਪੜਾਅ ਚੋਂ ਨਿਕਲ ਕੇ ਆਇਆ। ਜ਼ਿੰਦਗੀ ਜਵਾਨੀ ਕਿੱਥੇ ਚਲੀ ਗਈ ਮੇਰੀ, ਰੋਲ ਦਿੱਤੀ ਇਹ ਦੇਸ਼ ਨੇ, ਇਹ ਸਿਸਟਮ ਨੇ, ਇਹ ਆਪਣਿਆਂ ਨੇ ਵੀ, ਆਪਣਿਆਂ ਦਾ ਮਤਲਬ ਕਿ ਆਪਣੀ ਕੌਮ ਦੇ ਲੀਡਰਾਂ ਨੇ, ਜਿਹੜੇ ਅੱਜ ਐਵੇਂ ਛਾਤੀ ਠੋਕ ਕੇ ਕਹਿੰਦੇ ਨੇ ਕਿ ਅਸੀਂ ਬੜੀ ਲੰਬੀ ਲੜਾਈ ਲੜੀ ਆ, ਕੁਝ ਨਹੀਂ ਲੜੀ।
ਤੁਹਾਡੇ ਮਸਲੇ ਤੇ ਕਈ ਸਰਕਾਰਾਂ ਵੀ ਬਣੀਆਂ। ਤੁਹਾਡਾ ਮਸਲਾ ਜਦੋਂ ਉਹ ਦਿਨ ਆ ਜਾਂਦੇ ਨੇ, 84 ਨਵੰਬਰ ਦਾ ਮਹੀਨਾ ਆ ਜਾਂਦਾ ਸਾਲ ਦੇ ਵਿੱਚ, ਤਾਂ ਉਦੋਂ ਬੜੇ ਬਿਆਨਬਾਜ਼ੀ ਹੁੰਦੀ ਆ, ਉਦੋਂ ਮੁੱਦਾ ਉੱਠ ਖੜਦਾ, ਫਿਰ ਠੰਡੇ ਬਸਤੇ ਦੇ ਵਿੱਚ ਜਾਂ ਫਿਰ ਵੋਟਾਂ ਵੇਲੇ ਜ਼ਿਆਦਾ ਆ ਜਾਂਦਾ।
ਬਿਲਕੁਲ ਜੀ, ਉਹੀ ਗੱਲ ਕਹਿ ਰਿਹਾ। ਸ਼੍ਰੋਮਣੀ ਕਮੇਟੀ ਪਹਿਲੇ ਦੋ ਸੀ, ਹੁਣ ਤਿੰਨ ਹੋ ਗਈਆਂ। ਮੈਂ ਨਾਡਾ ਸਾਹਿਬ ਗੁਰਦੁਆਰੇ ਇੱਕ ਦਿਨ ਸ਼੍ਰੋਮਣੀ ਕਮੇਟੀ ਹਰਿਆਣਾ ਦੇ ਉੱਥੇ ਬੰਦਿਆਂ ਨੂੰ ਮਿਲਿਆ, ਉਹ ਕਹਿੰਦੇ ਜੀ ਅਸੀਂ ਗੱਲ ਕੀਤੀ ਹੈ, ਇਹੀ ਚੱਕ ਰਹਿ ਗਿਆ, ਤੁਸੀਂ ਤਾਂ ਬੀਜੇਪੀ ਨਾਲ ਯਾਰ ਸਾਂਝਾਂ ਪਾਈ ਫਿਰਦੇ ਹੋ। ਗੁਰੂ ਸਾਹਿਬ ਨੇ ਕਿਤੇ ਸਾਂਝਾਂ ਪਾਈਆਂ ਸੀ? ਕਸ਼ਮੀਰੀ ਪੰਡਤਾਂ ਵਾਸਤੇ ਲੜਾਈ ਲੜਨ ਵਾਸਤੇ ਜਿਹੜੇ ਉਹਨਾਂ ਵਾਸਤੇ ਗਏ ਸੀ, ਆਪਣਾ ਸੀਸ ਦੇ ਦਿੱਤਾ ਸੀ। ਤੇ ਆਪਣੇ ਸਾਹਿਬਜ਼ਾਦੇ ਜਦੋਂ ਉੱਥੇ ਜਾ ਕੇ ਔਰੰਗਜ਼ੇਬ ਦੇ ਉੱਥੇ ਜਾ ਕੇ ਬੋਲਦੇ ਨੇ ਮਿੱਟੀ ਮੁਸਲਮਾਨ ਦੀ ਦੇ ਸ਼ਬਦ ਦੇ ਉੱਤੇ, ਤੇ ਉਹ ਕਹਿ ਦਿੰਦੇ ਨੇ ਵੀ ਤੂੰ ਸਾਡੇ ਮੱਥੇ ਨਾ ਲੱਗੀ, ਉਧਰ ਨੂੰ ਮੂੰਹ ਕਰ ਲਈ। ਤੇ ਸਾਡੇ ਲੀਡਰ ਕੀ ਕਰਦੇ ਨੇ? ਕਰਦੇ ਨੇ ਹੈ ਕਿਸੇ 'ਚ ਤੜ, ਦਮ, ਅਣਖ, ਗੈਰਤ ਸਿੱਖਾਂ ਦੀ? ਇਹ ਸਾਰੇ ਲੀਡਰ ਗਵਾ ਚੁੱਕੇ ਨੇ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਸੁਖਵਿੰਦਰ ਸਿੰਘ ਸਾਡੇ ਨਾਲ ਸੀ, ਤਾਂ ਇਹਨਾਂ ਨੇ ਵੀ ਉਹ ਸੰਤਾਪ ਹੰਢਾਇਆ, ਇਹਨਾਂ ਨੇ ਵੀ ਉਹ ਦਰਦ ਹੰਢਾਇਆ। ਜਵਾਨੀ ਪਹਿਰਾ ਸੀ ਇਹਨਾਂ ਤੇ ਜਦੋਂ ਉਦੋਂ ਇਹ ਘਟਨਾ ਵਾਪਰੀ ਆ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਅੱਜ ਵੀ ਅੱਖਾਂ ਦੇ ਵਿੱਚ ਸਮਾਈ ਬੈਠੇ ਨੇ। ਤਾਂ ਸਾਫ਼ ਕਿਹਾ ਕਿ ਸੱਜਣ ਕੁਮਾਰ ਨੂੰ ਸਿਸਟਮ ਦੇ ਅੰਦਰ ਰਹਿ ਕੇ ਫਾਂਸੀ ਨਹੀਂ ਹੋਣੀ ਚਾਹੀਦੀ ਸੀ, ਜੇਲ੍ਹ ਦੇ ਵਿੱਚ ਫਾਂਸੀ ਨਹੀਂ ਹੋਣੀ ਚਾਹੀਦੀ, ਸਗੋਂ ਕਿਸੇ ਨੂੰ ਚੁਰਾਹੇ ਦੇ ਵਿੱਚ ਫਾਂਸੀ ਦੇਣੀ ਚਾਹੀਦੀ। ਅੱਜ ਵੀ ਮੰਗ ਕਰਦੇ ਨੇ ਕਿ ਜਿਸ ਤਰੀਕੇ ਦੇ ਨਾਲ ਉਮਰ ਕੈਦ ਦੀ ਸਜ਼ਾ ਤਾਂ ਉਹਨੂੰ ਪਹਿਲਾਂ ਹੀ ਹੋਈ ਪਈ ਆ, ਨਾਲ ਉਹ ਪੈਰਲਲ ਚੱਲੇਗੀ ਤਾਂ ਉਸ ਦਾ ਕੀ ਫਾਇਦਾ ਹੋਵੇਗਾ? ਤਾਂ ਲੋਕਾਂ ਨੂੰ ਕੀ ਉਸ ਦੇ ਨਾਲ ਜਿਹੜਾ ਸੁਨੇਹਾ ਜਾਏਗਾ, ਜਿਹੜੇ ਬੰਦੇ ਨੇ ਸੈਂਕੜੇ ਲੋਕਾਂ ਦਾ ਕਤਲ ਕੀਤਾ ਹੋਵੇ ਜਾਂ ਫਿਰ ਉਹ ਭੀੜ ਨੂੰ ਭੜਕਾਇਆ ਹੋਵੇ? ਤਾਂ ਹੁਣ ਤਾਂ ਬਿਲਕੁਲ ਸਾਫ਼ ਜ਼ਾਹਰ ਹੋ ਗਿਆ, ਤਾਂ ਅਜਿਹੇ ਦੇ ਵਿੱਚ ਉਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸਾਫ਼ ਕਿਹਾ ਕਿ ਸਾਡੇ ਨਾਲ ਪੱਖਪਾਤ ਹੁੰਦਾ ਹੈ, ਜਦੋਂ ਕਿ ਦੂਜੇ ਨੇ ਜਿਹੜੇ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ, ਸਤਵੰਤ ਸਿੰਘ, ਕੇਹਰ ਸਿੰਘ ਨੇ, ਜਿੰਦਾ ਸੁੱਖਾ ਨੇ, ਤਾਂ ਉਹਨਾਂ ਨੂੰ ਤਾਂ ਫਿਰ ਇੱਕਦਮ ਫਾਂਸੀ ਦੇ ਦਿੱਤੀ ਗਈ। ਤਾਂ ਇਹਨਾਂ ਨੂੰ ਕਿਉਂ ਨਹੀਂ ਫਾਂਸੀ ਹੁੰਦੀ? ਇਹਨਾਂ ਨੂੰ ਉਮਰ ਕੈਦ ਦੀਆਂ ਸਜ਼ਾ ਸੁਣਾਈਆਂ ਜਾਂਦੀਆਂ ਨੇ ਕਿ ਸਾਡੇ ਨਾਲ ਇੱਥੇ ਵੀ ਫਿਰ ਤਾਂ ਪੱਖਪਾਤ ਹੋ ਗਿਆ, ਕਿਉਂ ਨਹੀਂ ਫਿਰ ਸਾਨੂੰ ਇਨਸਾਫ ਮਿਲ ਰਿਹਾ? ਤੇ ਅੱਜ ਵੀ ਗੁਹਾਰ ਲਗਾ ਰਹੇ ਨੇ ਕਿ ਫਾਂਸੀ ਹੋਣੀ ਚਾਹੀਦੀ ਆ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.